ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਆ ਸਾਰੇ ਵਧੀਆ ਹੋਵੋਗੇ। ਦੋਸਤੋ, ਰਾਤ ਕਾਫੀ ਵੀਰਾਂ ਦੇ ਫੋਨ ਆਏ ਕਿ ਤੁਸੀਂ ਲਾਈਵ ਨਹੀਂ ਆਏ ਸਰ। ਸਰ ਰਾਤ ਸਾਡੇ ਵਾਈਫਾਈ ਸੀ ਜੋ ਬੰਦ ਸੀਗੇ, ਆਪਣੇ ਦੋ ਵਾਈਫਾਈ ਲਵਾਏ ਹੋਏ ਨੇ, ਦੋਨੋਂ ਹੀ ਬੰਦ ਸੀਗੇ। ਸੋ ਇਸ ਕਰਕੇ ਆਪਾਂ ਰਾਤ ਦੇ ਟਾਈਮ ਲਾਈਵ ਨਹੀਂ ਆ ਸਕੇ। ਤੇ ਅੱਜ ਵੀ ਵੀਡੀਓ ਬਣਾਉਣ ਦਾ ਮਕਸਦ ਬਹੁਤ ਹੀ ਮੁਸ਼ਕਲ ਨਾਲ ਵੀਡੀਓ ਬਣਾਈ ਆ, ਕਿਉਂਕਿ ਵਾਈਫਾਈ ਅੱਜ ਵੀ ਨਹੀਂ ਚੱਲ ਰਿਹਾ। ਤੇ ਅੱਜ ਸ਼ਾਮ ਨੂੰ ਆਪਾਂ ਗੱਲਾਂ ਬਾਤਾਂ ਕਰਾਂਗੇ ਸਾਰੀਆਂ ਲਾਈਵ ਦੇ ਵਿੱਚ ਸੱਤ ਵਜੇ। ਤੇ ਅੱਜ ਦੀ ਵੀਡੀਓ ਦੇ ਵਿੱਚ ਨਾ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦੇਵਾਂ, ਕੁਝ ਕੁ ਹੇਟਰ ਆਪਣੇ ਜ਼ਿਆਦਾ ਹੀ ਤੱਤੇ ਹੋ ਚੁੱਕੇ ਨੇਗੇ ਤੇ ਆਪਣੇ ਖਿਲਾਫ ਸਾਜ਼ਿਸ਼ਾਂ ਰਚ ਰਹੇ ਨੇ, ਹਨਾ। ਤੇ ਉਹਨਾਂ ਦੀ ਸਾਰੀ ਗੱਲਬਾਤ ਆਪਾਂ ਸ਼ਾਮ ਵਾਲੇ ਸੱਤ ਵਜੇ ਦੇ ਲਾਈਵ ਵਿੱਚ ਕਰਾਂਗੇ। ਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਇੱਕ ਨਵੇਂ ਇੰਡੀਕੇਟਰ ਦੀ। ਜੇਕਰ ਕਿਸੇ ਵੀ ਵੀਰ ਨੇ ਹਜੇ ਤੱਕ ਆਪਣਾ YouTube ਨੂੰ ਸਬਸਕ੍ਰਾਈਬ ਨਹੀਂ ਕਰਿਆ, ਤੁਸੀਂ ਇਸ ਤਰ੍ਹਾਂ ਪੰਜਾਬੀ Trader to Help ਦੇ ਨਾਂ ਤੇ ਵੀ ਸਰਚ ਮਾਰ ਸਕਦੇ ਹੋ, ਜਾਂ ਫਿਰ ਤੁਸੀਂ MANPREET LOHAKHERA ਭਰ ਕੇ ਸਰਚ ਕਰੋਗੇ ਤਾਂ ਆਪਣਾ ਚੈਨਲ ਆ ਜਾਏਗਾ। ਇਹਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਤੁਸੀਂ ਭਰਾ ਜਿਸ ਤਰ੍ਹਾਂ ਪਿਆਰ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ, ਆਪਣੀਆਂ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਫੈਲਾਓ ਜੀ, ਤਾਂ ਜੋ ਲੋਕ ਘਰੇ ਬੈਠੇ ਨਾ ਦੋ ਹਜ਼ਾਰ ਚੌਵੀ ਦੇ ਵਿੱਚ ਆਪਣਾ ਨਵਾਂ ਕੰਮ ਸ਼ੁਰੂ ਕਰ ਸਕਣ। ਤੇ ਹੁਣ ਆਪਾਂ ਗੱਲ ਕਰਦੇ ਆਂਗੇ ਅੱਜ ਵਾਲੇ ਨਵੇਂ ਇੰਡੀਕੇਟਰ ਦੀ। ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਜੀ ਟ੍ਰੇਡਿੰਗ ਵਿਊ ਤੇ। ਦੇਖੋ ਦੋਸਤੋ, ਆਪਾਂ ਆ ਚੁੱਕੇ ਹਾਂ ਟ੍ਰੇਡਿੰਗ ਵਿਊ ਤੇ। ਟ੍ਰੇਡਿੰਗ ਵਿਊ ਤੇ ਕੀ ਹੁੰਦਾ ਜੀ, ਆਪਾਂ ਚਾਰਟ ਦੇਖਦੇ ਆਂਗੇ, ਚਾਰਟ ਦੇ ਅਕੋਰਡਿੰਗ ਆਪਾਂ ਨੂੰ ਕੈਂਡਲਾਂ ਬਣਦੀਆਂ ਦਿਖਦੀਆਂ ਨੇ। ਤੇ ਕੈਂਡਲਾਂ ਦੇ ਬੇਸ ਤੇ ਵੀ ਆਪਾਂ ਟ੍ਰੇਡ ਬਾਰੇ ਦੱਸਿਆ ਸੀ ਤੁਹਾਨੂੰ, ਤੇ ਬਾਅਦ ਦੇ ਵਿੱਚ ਆਪਣੇ ਦੋ ਤਿੰਨ ਇੰਡੀਕੇਟਰਾਂ ਦੇ ਬਾਰੇ ਗੱਲਬਾਤ ਕਰੀ ਹੈ, ਹਨਾ। ਇੱਕ ਅੱਜ ਆਪਾਂ ਨਵੇਂ ਇੰਡੀਕੇਟਰ ਦੀ ਗੱਲ ਕਰਨ ਜਾਵਾਂਗੇ, ਜਿਹੜਾ ਇੰਡੀਕੇਟਰ ਬਹੁਤ ਹੀ ਵਧੀਆ ਇੰਡੀਕੇਟਰ ਆ ਤੇ ਉਹਦੀ ਮਦਦ ਨਾਲ ਤੁਸੀਂ ਬਹੁਤ ਵਧੀਆ ਪੈਸਾ ਕਮਾ ਸਕਦੇ ਹੋ। ਦੇਖੋ, ਆਪਾਂ ਫੰਡਾਮੈਂਟਲ ਵੀ ਦੇ ਬਾਰੇ ਵੀ ਗੱਲਬਾਤ ਕਰੀ ਹੈਗੀ ਤੇ ਅੱਗੇ ਹੋਰ ਵੀ ਕਰਾਂਗੇ, ਪਰ ਤੁਸੀਂ ਜਦੋਂ ਮਾਰਕੀਟ ਦੇ ਵਿੱਚ ਟ੍ਰੇਡ ਕਰਦੇ ਹੋ ਤਾਂ ਤੁਹਾਨੂੰ ਟੈਕਨੀਕਲ ਐਨਾਲਾਈਸਿਸ ਆਉਣੀ ਚਾਹੀਦੀ ਹੈ ਜੀ। ਇਹਦੇ ਨਾਲ ਕੀ ਹੁੰਦਾਗਾ, ਦੇਖੋ ਤੁਸੀਂ ਕਿਸੇ ਵੀ ਤਰ੍ਹਾਂ ਦੇਖ ਸਕਦੇ ਹੋ, ਤੁਸੀਂ ਕੈਂਡਲ ਸਟਿੱਕ ਨਾਲ ਵੀ ਆਪਣੀ ਟ੍ਰੇਡ ਕਰ ਸਕਦੇ ਹੋ ਤੇ ਤੁਸੀਂ ਕਿਸੇ ਇੰਡੀਕੇਟਰ ਦੀ ਮਦਦ ਨਾਲ ਵੀ, ਤੁਸੀਂ ਪ੍ਰਾਈਜ਼ ਐਕਸ਼ਨ ਦੀ ਮਦਦ ਨਾਲ ਵੀ ਟ੍ਰੇਡ ਕਰ ਸਕਦੇ ਹੋ। ਠੀਕ ਹੈ ਜੀ, ਆਪਾਂ ਇੱਕ ਵਾਰ ਤੁਹਾਨੂੰ ਸਾਰਾ ਹੀ ਕੁਝ ਸਿਖਾਉਣ ਦੀ ਕੋਸ਼ਿਸ਼ ਕਰਾਂਗੇ ਤੇ ਉਹਦੇ ਵਿੱਚੋਂ ਜੋ ਤੁਹਾਨੂੰ ਬੈਸਟ ਲੱਗੂਗਾ ਤੁਸੀਂ ਉਸ ਦੇ ਅਕੋਰਡਿੰਗ ਟ੍ਰੇਡ ਕਰਕੇ ਆਪਣਾ ਇੱਕ ਸੈਟਅਪ ਤੁਸੀਂ ਬਣਾ ਸਕਦੇ ਹੋਗੇ ਤੇ ਉਹਦੇ ਨਾਲ ਤੁਸੀਂ ਵਧੀਆ ਅਰਨਿੰਗ ਕਰ ਸਕਦੇ ਹੋ ਜੀ। ਹੁਣ ਤੁਸੀਂ ਦੇਖ ਸਕਦੇ ਹੋ ਕੱਲ੍ਹ ਵਾਲੀ ਮਾਰਕੀਟ ਦੇ ਵਿੱਚ ਕੀ ਹੋਇਆ ਜੀ। ਜਿਵੇਂ ਹੀ ਮਾਰਕੀਟ ਨੇ ਕੱਲ੍ਹ ਇੱਥੋਂ ਓਪਨ ਹੋ ਕੇ, ਦੇਖੋ ਆਹ ਤਾਂ ਚਲੋ ਪਰਸੋਂ ਦੀ ਮਾਰਕੀਟ ਰਹਿ ਚੁੱਕੀ ਹੈ, ਜਿਹੜੀ ਬਾਰੇ ਆਪਣੇ ਕੱਲ੍ਹ ਦੀ ਵੀਡੀਓ ਵਿੱਚ ਤੁਹਾਨੂੰ ਸਾਰਾ ਪ੍ਰੋਪਰ ਦੱਸ ਦਿੱਤਾ ਸੀ ਵੀ ਕਿਸ ਤਰ੍ਹਾਂ ਆਪਾਂ ਆਪਣੇ ਇੰਡੀਕੇਟਰਾਂ ਦੀ ਇੱਕ ਆਪਣੇ ਜੋ ਪਹਿਲਾਂ ਸਿੱਖਿਆ ਹੋਇਆ ਹੈਗਾ ਮੂਵਿੰਗ ਐਵਰੇਜ, ਤੇ ਕੱਲ੍ਹ ਆਪਣੇ M A C D indicator ਬਾਰੇ ਸਿੱਖਿਆ ਸੀ। ਜੇਕਰ ਕਿਸੇ ਵੀਰ ਨੇ ਵੀਡੀਓ ਨਹੀਂ ਦੇਖੀ ਤਾਂ ਪੁਰਾਣੀ ਵੀਡੀਓ ਜਾ ਕੇ ਜ਼ਰੂਰ ਦੇਖੇ ਜੀ, ਕਿਉਂਕਿ ਫੇਰ ਹੀ ਪਤਾ ਲੱਗਦਾ ਜਦੋਂ ਆਪਾਂ ਅਗਲੀ ਵੀਡੀਓ ਬਾਰੇ ਕੋਈ ਗੱਲਬਾਤ ਕਰਦੇ ਹਾਂ। ਠੀਕ ਆ ਜੀ, ਇਸ ਇੰਡੀਕੇਟਰ ਦੀ ਮਦਦ ਦੇ ਨਾਲ ਆਪਣੇ ਕਿੰਨਾ ਪ੍ਰੋਫਿਟ ਕਮਾਇਆ ਸੀ। ਤੇ ਹੁਣ ਕੱਲ੍ਹ ਵਾਲੀ ਮਾਰਕੀਟ ਤੁਸੀਂ ਦੇਖ ਸਕਦੇ ਹੋ, ਜਿਵੇਂ ਹੀ ਕੱਲ੍ਹ ਮਾਰਕੀਟ ਓਪਨ ਹੋ ਕੇ ਆਪਣੀ ਮੂਵਿੰਗ ਐਵਰੇਜ ਦੇ ਉੱਪਰ ਕਲੋਜ਼ ਹੋਈ, ਇੱਥੇ ਤੁਸੀਂ ਦੇਖ ਸਕਦੇ ਹੋ ਆਪਣੀ ਮੂਵਿੰਗ ਐਵਰੇਜ ਦੇ ਉੱਪਰ ਕਲੋਜ਼ ਹੋਈ ਤੇ ਨਾਲ ਦੀ ਨਾਲ ਇੱਥੇ ਜੇਕਰ ਤੁਸੀਂ ਤੁਹਾਡੇ ਵਿੱਚੋਂ ਕੋਈ ਵੀ ਪਰਸਨ ਕੈਂਡਲ ਸਟਿੱਕ ਦੀ ਮਦਦ ਨਾਲ ਟ੍ਰੇਡ ਕਰ ਰਿਹਾ ਸੀ, ਤੁਸੀਂ ਦੇਖੋ ਜੀ ਹੈਮਰ ਕਿੰਨਾ ਟੌਪ ਦਾ ਪ੍ਰੋਪਰ ਹੈਮਰ ਬਣਿਆ ਸੀ ਤੇ ਮਾਰਕੀਟ ਨੀਚੇ ਵੀ ਆ ਰਹੀ ਸੀ। ਇੱਥੇ ਆ ਕੇ ਹੈਮਰ ਬਣਿਆ। ਹੈਮਰ ਬਣਿਆ ਕਿੱਥੇ? ਆਪਣੀ ਮੂਵਿੰਗ ਐਵਰੇਜ ਤੇ। ਆਪਣੀ ਮੂਵਿੰਗ ਐਵਰੇਜ ਦੀ ਲਾਈਨ ਆ ਜੋ ਆ ਰਹੀ ਸੀ, ਉਹਨੂੰ ਨੀਚੇ ਬ੍ਰੇਕ ਡਾਊਨ ਕੀਤਾ, ਪਰ ਕੈਂਡਲ ਨੀਚੇ ਬੰਦ ਨਹੀਂ ਹੋ ਸਕੀ, ਕਲੋਜ਼ ਨਹੀਂ ਹੋ ਸਕੀ ਜੀ। ਸੋ ਇਹੋ ਜਿਹੀਆਂ ਚੀਜ਼ਾਂ ਦਾ ਜਦੋਂ ਤੁਸੀਂ ਧਿਆਨ ਰੱਖੋਗੇ ਤੇ ਨਾਲ ਦੀ ਨਾਲ ਆਪਾਂ ਨੂੰ ਦੇਖੋ ਕਨਫਰਮੇਸ਼ਨ ਮਿਲ ਚੁੱਕੀ ਸੀਗੀ ਆਪਣੀ ਮੂਵਿੰਗ ਐਵਰੇਜ ਦੀ, ਤੇ ਨਾਲ ਇੱਥੋਂ ਵੀ ਤੁਸੀਂ ਦੇਖ ਸਕਦੇ ਹੋਗੇ ਆਪਣੇ ਜਿਹੜੇ ਆ ਹਿਸਟੋਗ੍ਰਾਮ ਨੇ, ਜਿਨ੍ਹਾਂ ਬਾਰੇ ਆਪਣੇ ਕੱਲ ਗੱਲ ਕਰੀ ਸੀ। ਕੱਲ ਦੀ ਵੀਡੀਓ M A C D ਨੂੰ ਜ਼ਰੂਰ ਦੇਖੋ, ਕਿਉਂਕਿ ਇਹਦੇ ਵਿੱਚ ਆਪਣੇ ਗੱਲ ਕਰੀ ਸੀ ਵੀ ਜਦੋਂ ਵੀ ਹਿਸਟੋਗ੍ਰਾਮ ਘਟਣੇ ਸ਼ੁਰੂ ਹੋ ਜਾਣ, ਆਪਾਂ ਮਾਰਕੀਟ ਵਿੱਚੋਂ ਐਗਜ਼ਿਟ ਕਰ ਜਾਵਾਂਗੇ। ਤੇ ਇੱਥੇ ਤੁਸੀਂ ਦੇਖਦੇ ਹੋ, ਇੱਥੇ ਵਧਣੇ ਸ਼ੁਰੂ ਹੋ ਚੁੱਕੇ ਸੀ, ਇੱਥੇ ਆਪਾਂ ਐਂਟਰੀ ਬਣਾ ਲੈਣੀ ਚਾਹੀਦੀ ਸੀ। ਜਿਵੇਂ ਹੀ ਹੈਮਰ ਦਾ ਬ੍ਰੇਕ ਉੱਪਰ ਨੂੰ ਹਾਈ ਬ੍ਰੇਕ ਹੋਇਆ ਤੇ ਆਪਣੇ ਐਂਟਰੀ ਬਣਾ ਕੇ ਤੁਸੀਂ ਦੇਖ ਸਕਦੇ ਹੋ ਇੱਥੇ ਮਾਰਕੀਟ ਹੈਮਰ ਕਿੰਨੇ ਤੇ ਬਣਿਆ ਸੀ। ਹੈਮਰ ਸਾਢੇ ਤਿੰਨ ਸੌ ਦੇ ਲਗਭਗ ਬਣਿਆ ਸੀ, ਸੰਤਾਲੀ ਸਾਢੇ ਤਿੰਨ ਸੌ ਦੇ, ਤੇ ਆਪਾਂ ਨੂੰ ਮੂਵ ਕਿੱਥੇ ਤੱਕ ਦਿੱਤਾ? ਨੌ ਸੌ ਤੱਕ। ਤੁਸੀਂ ਇਹ ਹਿਸਾਬ ਲਾ ਲਓ ਵੀ ਚਾਰ ਪੰਜ ਸੌ ਪੁਆਇੰਟ ਦੀ ਆਪਾਂ ਨੂੰ ਮੂਵਮੈਂਟ ਹੈ ਇੱਕ ਹੈਮਰ ਦੇ ਭਰੋਸੇ ਤੇ ਆਪਣੇ ਇੰਡੀਕੇਟਰਾਂ ਦੇ ਐਨਾਲਾਈਸਿਸ ਦੇ ਨਾਲ, ਤੇ ਨਾਲ ਹੀ ਆਪਾਂ ਨੂੰ M A C D ਨੇ ਵੀ ਸਿਗਨਲ ਦੇ ਦਿੱਤਾ ਸੀ। ਤੁਸੀਂ ਜਿਹੜੇ ਵੀ ਭਰਾਵਾਂ ਨੇ ਆਪਣੀਆਂ ਵੀਡੀਓ ਦੇਖੀਆਂ ਤੇ ਇਹ ਚੀਜ਼ਾਂ ਨੂੰ ਬੈਕ ਟੈਸਟ ਵੀ ਕਰ ਰਹੇ ਸੀ, ਤੇ ਹੁਣ ਨਵੀਂ ਟ੍ਰੇਡ ਦੇ ਵਿੱਚ ਵੀ ਜਿਹੜੇ ਭਰਾ ਨੇ ਟ੍ਰੇਡ ਬਣਾ ਕੇ ਪੈਸਾ ਕਮਾਇਆ ਜੀ, ਬਹੁਤ ਵਧੀਆ ਰਿਟਰਨ ਕਮਾਇਆ ਹੋਊਗਾ। ਤੇ ਪੈਸਾ ਜੇਕਰ ਕਿਸੇ ਨੇ ਪ੍ਰੋਪਰ ਵੀ ਮੰਨ ਲਓ ਟਾਰਗੇਟ ਨਹੀਂ ਅਚੀਵ ਕਰਿਆ, ਤਾਂ ਫਿਰ ਵੀ ਤੁਸੀਂ ਕਹਿ ਸਕਦੇ ਹੋ ਵੀ ਆਪਣਾ ਅਮਾਉਂਟ ਨੂੰ ਲਗਭਗ ਡਬਲ ਹਰ ਇੱਕ ਬੰਦੇ ਨੇ ਹੀ ਕਰ ਲਿਆ ਹੋਣਾ ਜੀ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਅਗਲੀਆਂ ਵੀਡੀਓ ਆਪਣੀਆਂ ਜਿਵੇਂ ਦੇਖਦੇ ਹੋ, ਆਪਾਂ ਹਰ ਇੱਕ ਚੀਜ਼ ਹਰ ਰੋਜ਼ ਨਵੀਂ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ, ਜਿਹਦੇ ਨਾਲ ਦੇਖੋ ਮੈਂ ਨਹੀਂ ਕਹਿੰਦਾ ਵੀ ਤੁਸੀਂ ਇਕੱਲੀ ਕੈਂਡਲ ਤੇ ਹੀ ਟ੍ਰੇਡ ਕਰੋ, ਕਿਉਂਕਿ ਇਹ ਬਾਅਦ ਦੇ ਵਿੱਚ ਤੁਸੀਂ ਆਪਣੇ ਐਕਸਪੀਰੀਅੰਸ ਦੇ ਹਿਸਾਬ ਨਾਲ ਕਰ ਸਕਦੇ ਹੋਗੇ। ਹੁਣ ਜੇਕਰ ਤੁਸੀਂ ਇਕੱਲੀ ਕੈਂਡਲ ਤੇ ਟ੍ਰੇਡ ਕਰਦੇ, ਹੋ ਸਕਦਾ ਇੱਥੇ ਕੋਈ ਰੀਜਨ ਹੋਣਾ ਸੀ, ਮਾਰਕੀਟ ਨੀਚੇ ਆ ਜਾਣੀ ਸੀ। ਪਰ ਇੱਥੇ ਆਪਾਂ ਨੂੰ ਕੀ ਹੋਇਆ, ਨਾਲ ਦੀ ਨਾਲ ਇੱਕ ਤਾਂ ਕੈਂਡਲ ਹੋ ਗਈ ਜਿਹੜੀਆਂ ਆਪਾਂ ਪਹਿਲਾਂ ਸਿੱਖੀਆਂ ਨੇ, ਕੈਂਡਲਾਂ ਦੀਆਂ ਵੀਡੀਓ ਆਪਣੇ ਸਾਰੀਆਂ ਸਟੈਪ ਨੰਬਰ ਇੱਕ ਤੋਂ ਲੈ ਕੇ ਦਸ ਤੱਕ ਪਾਈਆਂ ਨੇ। ਜੇ ਕੋਈ ਨਵਾਂ ਪਰਸਨ ਆ ਤਾਂ ਸ਼ੁਰੂ ਤੋਂ ਜਾ ਕੇ ਵੀਡੀਓ ਦੇਖ ਸਕਦਾ ਜੀ। ਤੇ ਇੱਕ ਤਾਂ ਆਪਾਂ ਨੂੰ ਕੈਂਡਲ ਦੀ ਕਨਫਰਮੇਸ਼ਨ ਹੋ ਚੁੱਕੀ ਸੀ, ਦੂਸਰੀ ਮੂਵਿੰਗ ਐਵਰੇਜ ਦੀ ਵੀ ਹੋ ਚੁੱਕੀ ਸੀ, ਕਿਉਂਕਿ ਮੂਵਿੰਗ ਐਵਰੇਜ ਦੇ ਵੀ ਉੱਪਰ ਹੀ ਕਲੋਜ਼ ਦਿੱਤੀ ਜੀ ਇਹਨੇ, ਤੇ ਤੀਸਰੀ ਆਪਣੇ ਇੰਡੀਕੇਟਰ M A C D ਦੀ ਵੀ ਹੋ ਚੁੱਕੀ ਸੀ। ਠੀਕ ਹੈ ਜੀ। ਤੇ ਹੁਣ ਅੱਜ ਆਪਾਂ ਨਵੇਂ ਇੱਕ ਇੰਡੀਕੇਟਰ ਦੀ ਗੱਲ ਕਰਾਂਗੇ, ਜਿਹਦੇ ਨਾਲ ਤੁਸੀਂ ਉਹਦੇ ਨਾਲ ਵੀ ਬਹੁਤ ਵਧੀਆ ਪ੍ਰੋਫਿਟ ਕਮਾ ਸਕਦੇ ਹੋ ਉਹਦੀ ਵਰਤੋਂ ਕਰਕੇ ਵੀ। ਠੀਕ ਹੈ ਜੀ। ਆਪਾਂ ਇੰਡੀਕੇਟਰ ਤੁਹਾਨੂੰ ਪ੍ਰੋਪਰ ਦੱਸ ਰਹੇ ਹਾਂ, ਸੱਤ ਅੱਠ ਇੰਡੀਕੇਟਰ ਦਸ ਦੱਸਣ ਦੀ ਕੋਸ਼ਿਸ਼ ਕਰਾਂਗੇ, ਪਰ ਉਹਨਾਂ ਵਿੱਚੋਂ ਤੁਹਾਨੂੰ ਦੋ ਜਾਂ ਤਿੰਨ ਜਿਹੜੇ ਵੀ ਬੈਸਟ ਲੱਗਣਗੇ, ਤੁਸੀਂ ਆਪਣੇ ਹਿਸਾਬ ਨਾਲ ਤੁਸੀਂ ਟ੍ਰੇਡ ਕਰ ਸਕਦੇ ਹੋ ਜੀ। ਤੇ ਇੱਕ ਚੀਜ਼ ਹੋਰ ਨੋਟ ਕਰਨ ਵਾਲੀ ਆ, ਇੱਥੇ ਕਾਫੀ ਵੀਰ ਹੁਣ ਆਪਣੇ ਚਾਰਟ ਤੇ ਦੇਖਣਗੇ ਤੇ ਉਹ ਕਹਿਣਗੇ ਵੀ ਹੈਮਰ ਨਹੀਂ ਬਣਿਆ। ਸੋ ਭਰਾਵੋ, ਤੁਹਾਨੂੰ ਇਹ ਚੀਜ਼ ਨੋਟ ਕਰ ਲਓ ਜੀ, ਇਹ ਚੀਜ਼ਾਂ ਤੁਸੀਂ ਦੇਖਦੇ ਰਿਹਾ ਕਰੋ। ਜਿਵੇਂ ਜਿਵੇਂ ਦੇਖੋ ਆਪਾਂ ਹਰ ਰੋਜ਼ ਨਵੀਂ ਕਲਾਸ ਦੇ ਵਿੱਚ ਆਉਂਦੇ ਹਾਂ, ਜਿਹੜੀ ਚੀਜ਼ ਮੇਰੇ ਮਾਈਂਡ ਦੇ ਵਿੱਚ ਆ ਰਹੀ ਆ, ਜਿਹੜੀ ਚੀਜ਼ ਦੇਖਣ ਵਾਲੀ ਹੁੰਦੀ ਆ, ਮੈਂ ਤੁਹਾਨੂੰ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਦਾਗਾ। ਇਹ ਨਹੀਂ ਹੁੰਦਾ ਵੀ ਹਨਾ ਆਪਾਂ ਵੀਡੀਓ ਬਣਾ ਕੇ ਅੱਗੇ ਚਲੇ ਗਏ। ਵੀਡੀਓ ਬਣਾਉਣ ਦਾ ਮਕਸਦ ਇਹ ਨਹੀਂ ਹੈਗਾ ਵੀ ਆਪਾਂ ਵੀਡੀਓ ਬਣਾ ਬਣਾ ਕੇ ਤੁਹਾਨੂੰ ਅੱਗੇ ਭੇਜੀ ਜਾਈਏ, ਪਰ ਉਹਦਾ ਕਿਸੇ ਕਾਰਨ ਦੇ ਵਿੱਚ ਜਦੋਂ ਕੋਈ ਵੀ ਨਵੀਂ ਚੀਜ਼ ਚਾਰਟ ਨੂੰ ਦੇਖਦੇ ਮੇਰੇ ਸਮਝ ਦੇ ਵਿੱਚ ਆਉਂਦੀ ਹੈ, ਮੈਂ ਤੁਹਾਨੂੰ ਨਾਲ ਦੀ ਨਾਲ ਕਵਰ ਕਰਨ ਦੀ ਕੋਸ਼ਿਸ਼ ਕਰਦਾ। ਹੁਣ ਇਹ ਹੈਮਰ, ਕਾਫੀ ਵੀਰ ਇਹ ਹੈਮਰ ਨੂੰ ਦੇਖਦੇ ਹੋਣਗੇ ਆਪਣੇ ਚਾਰਟ ਤੇ ਕੱਲ ਵਾਲੇ ਤੇ ਵੀ ਇਹ ਨਹੀਂ ਬਣਿਆ ਹੋਇਆ। ਇਹਦਾ ਕਾਰਨ ਕੀ ਹੈ ਜੀ? ਤੁਸੀਂ ਚਾਰਟ ਨੂੰ ਟਾਈਮ ਫਰੇਮ ਆ ਜਿਹੜਾ ਉਹਨੂੰ ਪੰਜ ਮਿੰਟਾਂ ਤੇ ਸਿਲੈਕਟ ਕਰਿਆ ਹੋਇਆਗਾ। ਜੇਕਰ ਆਪਾਂ ਇਹਨੂੰ ਪੰਜ ਮਿੰਟਾਂ ਤੇ ਸਿਲੈਕਟ ਕਰਦੇ ਹਾਂ, ਜਦੋਂ ਆਪਾਂ ਇੰਟਰਾਡੇ ਦੇ ਵਿੱਚ ਟ੍ਰੇਡ ਕਰਦੇ ਹਾਂ, ਆਪਾਂ ਪਹਿਲਾਂ ਵੀ ਦੱਸਿਆ ਹੋਇਆ ਸਾਰੇ ਹੀ ਭਰਾਵਾਂ ਨੂੰ ਵੀ ਚਾਰਟ ਨੂੰ ਤੁਸੀਂ ਪੰਜ ਮਿੰਟ ਜਾਂ ਪੰਦਰਾਂ ਮਿੰਟਾਂ ਤੇ ਦੇਖ ਸਕਦੇ ਹੋਗੇ। ਦੇਖੋ, ਇੰਟਰਨੈਟ ਦੀ ਕਮੀ ਹੋਣ ਕਰਕੇ ਥੋੜਾ ਜਿਹਾ ਆਪਣਾ ਸਲੋ ਚੱਲ ਰਿਹਾ ਸਿਸਟਮ। ਇਹ ਇੰਡੀ ਇਹ ਜਿਹੜਾ ਹੈਮਰ ਕੈਂਡਲ ਬਣੀ ਆ, ਇਹ ਪੰਜ ਮਿੰਟਾਂ ਦੇ ਚਾਰਟ ਤੇ ਨਹੀਂ ਬਣੀ ਹੋਏਗੀ, ਕਿਉਂਕਿ ਜਦੋਂ ਤੁਸੀਂ ਟ੍ਰੇਡ ਕਰਨੀ ਹੁੰਦੀ ਆ, ਤੁਸੀਂ ਪੰਜ ਮਿੰਟ ਤੇ ਪੰਦਰਾਂ ਮਿੰਟ ਦੋਨਾਂ ਹੀ ਚਾਰਟ ਦੇ ਉੱਤੇ ਧਿਆਨ ਦਿਆ ਕਰੋ ਜੀ। ਇਹ ਨਹੀਂ ਹੈਗਾ ਵੀ ਆਪਾਂ ਜਿਹੜੀ ਸਟ੍ਰੈਟਜੀ ਮੰਨ ਲਓ ਇੱਕ ਵਾਰ ਜਿਹੜੀ ਚੀਜ਼ ਪੰਜ ਮਿੰਟਾਂ ਦੇ ਚਾਰਟ ਲਾ ਲਿਆ ਤਾਂ ਉਸੇ ਤੇ ਹੀ ਬੈਠੇ ਰਹਿਣਾ ਸਾਰਾ ਦਿਨ। ਇਹਨੂੰ ਤੁਸੀਂ ਟਾਈਮ ਫਰੇਮ ਨੂੰ ਵਧਾ ਘਟਾ ਕੇ ਜ਼ਰੂਰ ਦੇਖਿਆ ਕਰੋ, ਜਿਹਦੇ ਵਿੱਚ ਆਪਾਂ ਨੂੰ ਕੁਝ ਨਾ ਕੁਝ ਕੋਈ ਨਾ ਕੋਈ ਪੈਟਰਨ ਬਣਦਾ ਦਿਖਦਾ ਹੁੰਦਾਗਾ। ਜਿਵੇਂ ਹੁਣ ਪੰਜ ਮਿੰਟਾਂ ਵਾਲੀ ਤੇ ਕੈਂਡਲ ਜਦੋਂ ਲਾਈ ਹੋਊਗੀ ਤੁਸੀਂ ਨੇ, ਇਹ ਹੈਮਰ ਨਹੀਂ ਬਣਿਆ ਹੋਊਗਾ। ਪੰਦਰਾਂ ਮਿੰਟਾਂ ਵਾਲੀ ਤੇ ਹੈਮਰ ਆਪਾਂ ਨੂੰ ਬਣਿਆ ਦਿਖਿਆ ਤਾਂ ਆਪਾਂ ਇਸ ਦੇ ਹਿਸਾਬ ਨਾਲ ਟ੍ਰੇਡ ਬਣਾ ਕੇ ਕਿੰਨਾ ਪ੍ਰੋਫਿਟ ਕਮਾਇਆ। ਠੀਕ ਹੈ ਜੀ, ਇਹ ਚੀਜ਼ਾਂ ਨੋਟ ਕਰਿਆ ਕਰੋ ਤੁਸੀਂ, ਧਿਆਨ ਦੇ ਵਿੱਚ ਰੱਖਿਆ ਕਰੋ। ਚਾਰਟ ਫਰੇਮ ਨੂੰ ਟ੍ਰੇਡ ਲੈਣ ਤੋਂ ਪਹਿਲਾਂ ਥੋੜਾ ਜਿਹਾ ਟਾਈਮ ਫਰੇਮ ਵੱਡਾ ਛੋਟਾ ਕਰਕੇ ਦੇਖਿਆ ਕਰੋ। ਕਿਸੇ ਵੀ ਤੁਹਾਨੂੰ ਟਾਈਮ ਫਰੇਮ ਤੇ ਕੋਈ ਪੈਟਰਨ ਬਣਦਾ ਦਿਸਦਾ ਤਾਂ ਤੁਸੀਂ ਟ੍ਰੇਡ ਬਣਾ ਸਕਦੇ ਹੋ ਜੀ। ਠੀਕ ਹੈ ਜੀ, ਇਹ ਚੀਜ਼ਾਂ ਦੇ ਬਾਰੇ ਧਿਆਨ ਰੱਖਿਆ ਕਰੋ। ਤੇ ਹੁਣ ਆਪਾਂ ਅੱਜ ਵਾਲੇ ਇੰਡੀਕੇਟਰ ਦੀ ਗੱਲ ਕਰਦੇ ਆਂਗੇ, ਜਿਹੜਾ ਬਹੁਤ ਹੀ ਵਧੀਆ। ਦੇਖੋ, ਇਹ ਪੰਜ ਮਿੰਟਾਂ ਤੇ ਚਾਰਟ ਆ ਚੁੱਕਿਆ, ਇਹਦੇ ਵਿੱਚ ਤੁਹਾਨੂੰ ਪ੍ਰੋਪਰ ਹੈਮਰ ਕਿਤੇ ਵੀ ਨਹੀਂ ਮਿਲੇਗਾ। ਇਸ ਤੋਂ ਬੇਸ਼ੱਕ ਆਪਾਂ ਨੂੰ ਮੂਵਿੰਗ ਐਵਰੇਜ ਦੇ ਉੱਪਰ ਤੇ ਆਪਣੇ ਐਮ ਏ ਸੀ ਡੀ ਪੈਟਰਨ ਨੇ ਕਹਿ ਦਿੱਤਾ ਸੀਗਾ, ਪਰ ਆਪਾਂ ਨੂੰ ਕੈਂਡਲ ਦੀ ਇੱਕ ਕਨਫਰਮੇਸ਼ਨ ਆਪਣੀ ਘਟ ਚੁੱਕੀ ਸੀ। ਠੀਕ ਹੈ ਜੀ, ਪੰਦਰਾਂ ਮਿੰਟਾਂ ਤੇ ਆਪਾਂ ਨੂੰ ਤਿੰਨਾਂ ਨੇ ਹੀ ਕਹਿ ਦਿੱਤਾ ਸੀ। ਦੇਖੋ, ਤਿੰਨ ਟਾਈਪ ਦੀ ਆਪਾਂ ਨੂੰ ਕਨਫਰਮੇਸ਼ਨ ਮਿਲ ਚੁੱਕੀ ਸੀ ਟ੍ਰੇਡ ਬਣਾਉਣ ਦੇ ਲਈ। ਤੁਸੀਂ ਹੁਣ ਆਪ ਹਿਸਾਬ ਲਾ ਲਓ ਜੀ, ਆਪਾਂ ਇੱਕ ਇੰਡੀਕੇਟਰ ਦੇ ਭਰੋਸੇ ਜਾਂ ਫਿਰ ਇਕੱਲੀ ਕੈਂਡਲ ਦੇ ਭਰੋਸੇ ਟ੍ਰੇਡ ਨਹੀਂ ਕਰਨਾ। ਆਪਾਂ ਨੂੰ ਜਿੰਨੇ ਜ਼ਿਆਦਾ ਕਨਫਰਮੇਸ਼ਨ ਹੋਊਗੀ, ਆਪਣੀ ਸਕਸੈਸ ਦੀ ਸੰਭਾਵਨਾ ਉਨੀ ਜ਼ਿਆਦਾ ਵੱਧ ਜਾਂਦੀ ਆ। ਇਸ ਤਰ੍ਹਾਂ ਜ਼ਿਆਦਾ ਤੋਂ ਜ਼ਿਆਦਾ ਟਾਈਮ ਫਰੇਮ ਵੀ ਦੇਖਿਆ ਕਰੋ, ਹਨਾ। ਇੰਟਰਾਡੇ ਦੇ ਵਿੱਚ ਕੰਮ ਕਰ ਰਹੇ ਹੋ ਤਾਂ ਪੰਜ ਤੇ ਪੰਦਰਾਂ ਮਿੰਟ ਹੀ ਆਪਣੇ ਦੱਸਿਆ ਹੋਇਆ, ਤੁਸੀਂ ਦੋਨੇ ਇਹ ਸਿਲੈਕਟ ਕਰਕੇ ਦੇਖਿਆ ਕਰੋ ਵੀ ਉਸ ਟਾਈਮ ਕੋਈ ਪੈਟਰਨ ਬਣ ਰਿਹਾ ਜਾਂ ਨਾ ਬਣ ਰਿਹਾ। ਠੀਕ ਹੈ ਜੀ, ਹੁਣ ਆਪਾਂ ਗੱਲ ਕਰਦੇ ਆਂਗੇ ਅੱਜ ਵਾਲੇ ਇੰਡੀਕੇਟਰ ਦੀ, ਜਿਹਦਾ ਸ਼ਾਰਟ ਨਾਮ ਬੀ ਬੀ ਹੈ ਜੀ। ਤੇ ਜਦੋਂ ਤੁਸੀਂ ਇੱਥੇ ਇੰਡੀਕੇਟਰ ਦੇ ਵਿੱਚ ਜਾ ਕੇ ਉਹਦੀ ਭਰੋਗੇ, ਬੀ ਬੀ ਲਿਖੋਗੇ ਤਾਂ ਆਪਣੇ ਆਪ ਆ ਜਾਏਗਾ। ਉਹਦਾ ਨਾਮ ਹੈਗਾ ਬੋਲਿੰਜਰ ਬੈਂਡ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਟਿੱਕ ਵੀ ਲਗਾ ਸਕਦੇ ਹੋ ਜਿਹੜੇ ਵੀ ਇੰਡੀਕੇਟਰ ਦੇ ਮੂਹਰੇ। ਕਾਫੀ ਵੀਰ ਦੇਖਦੇ ਹੋਣਗੇ, ਇੱਥੇ ਟਿੱਕ ਲਗਾਓਗੇ ਤਾਂ ਤੁਹਾਡੇ ਫੇਵਰੇਟ ਦੇ ਵਿੱਚ ਆ ਜਾਣਗੇ, ਜੋ ਤੁਹਾਨੂੰ ਇੰਡੀਕੇਟਰ ਤੇ ਓਕੇ ਕਰਨ ਸਾਰ ਹੀ ਮਿਲ ਜਾਇਆ ਕਰਨਗੇ। ਜਿਹੜੇ ਜਿਹੜਿਆਂ ਦੀ ਆਪਾਂ ਗੱਲ ਕਰ ਰਹੇ ਹਾਂਗੇ, ਜਿਹੜੇ ਵੀ ਇੰਡੀਕੇਟਰਾਂ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਤੇ ਆਪਣਾ ਮੂਹਰੇ ਸਟਾਰ ਤੇ ਕਲਿੱਕ ਲਗਾ ਲਿਆ ਕਰੋ ਜੀ, ਇਹ ਤੁਹਾਨੂੰ ਫਿਰ ਫਰੰਟ ਤੇ ਹੀ ਮਿਲ ਜਾਇਆ ਕਰਨਗੇ। ਇਸ ਨਾ ਇਸ ਕੈਂਡਲ ਦਾ ਇੰਡੀਕੇਟਰ ਦਾ ਨਾਮ ਹੈਗਾ ਜੀ ਬੋਲਿੰਜਰ ਬੈਂਡ, ਜਿਹੜੇ ਇੰਡੀਕੇਟਰ ਦੀ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ। ਦੇਖੋ, ਆਪਾਂ ਟ੍ਰੇਡਿੰਗ ਵਿਊ ਤੇ ਸਮਝਾ ਰਹੇ ਹਾਂ, ਇਸ ਤੇ ਇੰਡੀਕੇਟਰ ਨਹੀਂ ਅਲਾਉ ਕਰ ਰਿਹਾ, ਆਪਾਂ ਐਮ ਏ ਸੀ ਡੀ ਨੂੰ ਕੱਟ ਦਿੰਨੇ ਆ।
ਪਹਿਲਾਂ ਵਾਲੇ ਇੰਡੀਕੇਟਰਾਂ ਦੀ ਗੱਲ ਜਿਹੜਿਆਂ ਦੀ ਆਪਾਂ ਕਰ ਚੁੱਕੇ ਹਾਂ, ਉਹਨਾਂ ਨੂੰ ਅੱਜ ਆਪਾਂ ਇੰਡੀਕੇਟਰ ਨੂੰ ਕੱਟ ਦਿੰਦੇ ਹਾਂ ਤੇ ਅੱਜ ਨਵੇਂ ਹੀ ਇੰਡੀਕੇਟਰ ਦੀ ਗੱਲ ਕਰਾਂਗੇ। ਜੇਕਰ ਤੁਸੀਂ ਇਸ ਤਰ੍ਹਾਂ ਬਿਨਾਂ ਇੰਡੀਕੇਟਰ ਦੀ ਮਦਦ ਤੋਂ ਮਾਰਕੀਟ ਨੂੰ ਦੇਖ ਰਹੇ ਹੋ, ਇਹਦੇ ਵਿੱਚ ਕੀ ਦੇਖੋਗੇ ਤੁਸੀਂ? ਸਿਰਫ ਕੱਲੀਆਂ ਕੈਂਡਲਾਂ ਦੇ ਬੇਸ ਤੇ ਹੀ ਟ੍ਰੇਡ ਕਰੋਗੇ, ਠੀਕ ਹੈ ਜੀ। ਜਦੋਂ ਆਪਾਂ ਇਸ ਤੇ ਬੋਲਿੰਜਰ ਬੈਂਡ ਲਾਵਾਂਗੇ ਤਾਂ ਤੁਹਾਡੀ ਕਨਫਰਮੇਸ਼ਨ ਬਹੁਤ ਜ਼ਿਆਦਾ ਵੱਧ ਜਾਣੀ ਹੈਗੀ। ਦੇਖੋ, ਆਪਾਂ ਚਲੋ ਲਗਾ ਲੈਂਦੇ ਆਪਾਂ Bollinger band. Bollinger band indicator ਇੱਕ ਬਹੁਤ ਹੀ ਜ਼ਿਆਦਾ ਵਧੀਆ ਇੰਡੀਕੇਟਰ ਹੈ ਜੀ, ਜਿਹਦੇ ਨਾਲ ਮਾਰਕੀਟ ਦੇ ਵਿੱਚੋਂ ਬਹੁਤ ਜ਼ਿਆਦਾ ਜ਼ਿਆਦਾ ਪ੍ਰੋਫਿਟ ਆਪਾਂ ਕਮਾ ਸਕਦੇ ਹਾਂਗੇ, ਠੀਕ ਹੈ ਜੀ। ਪਰ ਇਹਨੂੰ ਲੋੜ ਆ ਸਮਝਣ ਦੀ। ਇਹਨੂੰ ਸਮਝਣ ਦੇ ਲਈ ਤੁਸੀਂ ਥੋੜ੍ਹਾ ਜਿਹਾ ਦੇਖੋ, ਕਈ ਵਾਰ ਦੇਖਣ ਨੂੰ ਨਾ ਜਦੋਂ ਆਪਾਂ ਨਵਾਂ ਟੈਕਨੀਕਲ ਸਿੱਖਦੇ ਆ ਕੋਈ ਥੋੜ੍ਹਾ ਜਿਹਾ ਐਂ ਲੱਗਦਾ ਵੀ ਔਖਾ ਜਿਹਾ ਕਹਿ ਸਕਦੇ ਤੁਸੀਂ ਲੱਗਦਾ, ਪਰ ਜਦੋਂ ਇਹਨੂੰ ਵਿਚਰੋਗੇ ਆਪਣੇ ਨਾਲ, ਅੱਗੇ ਅੱਗੇ ਦੇਖੋਗੇ ਮਾਰਕੀਟ ਦੇ ਵਿੱਚ, ਤਾਂ ਬਹੁਤ ਹੀ ਆਸਾਨ ਇੰਡੀਕੇਟਰ ਹੈ ਜੀ ਬੋਲਿੰਜਰ ਬੈਂਡ। ਇੰਨਾ ਆਸਾਨ ਇੰਡੀਕੇਟਰ ਹੈ ਜਿਹਦੀ ਮਦਦ ਨਾਲ ਆਪਾਂ ਬਹੁਤ ਵਧੀਆ ਤਰੀਕੇ ਨਾਲ ਟ੍ਰੇਡ ਕਰ ਸਕਦੇ ਹਾਂਗੇ। ਹੁਣ ਇਹ 'ਚ ਟ੍ਰੇਡ ਕਰਨੀ ਕਿਵੇਂ ਆ, ਉਹਦਾ ਵੀ ਰੀਜਨ ਦੱਸਦਾ ਤੁਹਾਨੂੰ। ਦੇਖੋ, ਤਿੰਨ ਲਾਈਨਾਂ ਆ ਚੁੱਕੀਆਂ ਨੇ ਇਹਦੇ ਵਿੱਚ, ਇੱਕ ਤਾਂ ਉੱਪਰ ਲਾਈਨ ਆ ਚੁੱਕੀ ਆ, ਇੱਕ ਵਿਚਾਲੇ ਤੇ ਇੱਕ ਆ ਨੀਚੇ ਆ ਚੁੱਕੀ ਆ। ਇਹਨਾਂ ਦਾ ਕੀ ਕਾਰਨ ਹੈ ਜੀ? ਜਿਹੜੀ ਆ ਆਪਣੀ ਵਿਚਾਲੇ ਵਾਲੀ ਲਾਈਨ ਤੁਸੀਂ ਦੇਖ ਰਹੇ ਹੋ, ਇਹ ਮੂਵਿੰਗ ਐਵਰੇਜ ਦੀ ਲਾਈਨ ਆ। ਦੇਖੋ, ਇੱਥੇ ਜਾ ਕੇ ਤੁਸੀਂ ਦੇਖ ਸਕਦੇ ਹੁੰਦੇ ਹੋ, ਜਿਵੇਂ ਆਪਾਂ ਸੈਟਿੰਗ ਦੇ ਵਿੱਚ ਪਿਛਲੇ ਇੰਡੀਕੇਟਰਾਂ ਦੀਆਂ ਵੀ ਸੈਟਿੰਗਾਂ ਕਰਾਈਆਂ ਸੀ, ਤਾਂ ਇਸੇ ਸੈਟਿੰਗ ਦੇ ਵਿੱਚ ਓਕੇ ਕਰਾਂਗੇ, ਇੱਥੇ ਤੁਹਾਨੂੰ ਲੈਂਥ ਵੀਹ ਦੀ ਦਿਖ ਜਾਏਗੀ। ਇਹ ਪਿਛਲੀ ਲੈਂਥ ਉਹੀ ਵੀਹ ਦੀ ਆ ਚੁੱਕੀ ਹੈ ਜਿਹੜੀ ਆਪਣੀ ਮੂਵਿੰਗ ਐਵਰੇਜ ਲਗਾਈ ਹੋਈ ਆ। ਉਹ ਮੂਵਿੰਗ ਐਵਰੇਜ ਦੇਖੋ, ਤੁਹਾਨੂੰ ਅਲੱਗ ਤੋਂ ਲਗਾਉਣ ਦੀ ਲੋੜ ਨਹੀਂ। ਜੇਕਰ ਤੁਸੀਂ ਪਿਛਲੀਆਂ ਆਪਣੇ ਜਿਵੇਂ ਮੂਵਿੰਗ ਐਵਰੇਜ ਬਾਰੇ ਸਿੱਖਿਆ, ਇਹਦੇ ਵਿੱਚ ਤੁਹਾਨੂੰ ਆਟੋਮੈਟਿਕ ਲੱਗੀ ਮਿਲ ਗਈ ਤੇ ਨਾਲ ਇੱਕ ਬੋਲਿੰਜਰ ਬੈਂਡ ਦਾ ਆਪਦਾ ਰੁਤਬਾ ਮਿਲ ਗਿਆ, ਹਨਾ ਜੀ। ਇਹ ਚੀਜ਼ ਨੂੰ ਦੇਖ ਸਕਦੇ ਹੋ ਤੇ ਸਟਾਈਲ ਦੇ ਵਿੱਚ ਜਾ ਕੇ ਇਹ ਕਲਰ ਨੇ ਤਿੰਨਾਂ ਦੇ, ਤੁਸੀਂ ਇਹ ਕਲਰ ਆਪਣੇ ਹਿਸਾਬ ਨਾਲ ਵੀ ਚੇਂਜ ਕਰ ਸਕਦੇ ਹੋ, ਅਦਰਵਾਈਜ਼ ਬਾਈ ਡਿਫਾਲਟ ਜਿਹੜੇ ਲੱਗੇ ਹੋਏ ਨੇ ਤੁਸੀਂ ਇਹ ਵੀ ਰੱਖ ਸਕਦੇ ਹੋ ਜੀ, ਠੀਕ ਹੈ ਜੀ। ਵਿਜੀਬਿਲਟੀ ਦੇ ਵਿੱਚ ਆਪਣੇ ਕੁਝ ਵੀ ਛੇੜਛਾੜ ਨਹੀਂ ਕਰਨੀ, ਜਿਵੇਂ ਹੈਗੀ ਆ ਉਵੇਂ ਹੀ ਰਹੂਗੀ। ਤੇ ਓਕੇ ਕਰਕੇ ਹੁਣ ਤੁਹਾਨੂੰ ਇਸ ਦੇ ਬਾਰੇ ਦੱਸਦੇ ਵੀ ਇਹ ਕੰਮ ਕਿਸ ਤਰ੍ਹਾਂ ਕਰਦਾਗਾ। ਜਿਹੜਾ ਇੰਡੀਕੇਟਰ ਇਹ ਬੋਲਿੰਜਰ ਬੈਂਡ ਆ, ਇਹਦੀ ਮਦਦ ਦੇ ਨਾਲ ਆਪਾਂ ਪੈਸਾ ਕਿਵੇਂ ਕਮਾ ਸਕਦੇ ਹਾਂ, ਉਹਦੇ ਬਾਰੇ ਹੁਣ ਗੱਲਬਾਤ ਕਰਦੇ ਆਂਗੇ। ਜਦੋਂ ਵੀ ਇੰਡੀਕੇਟਰ ਦੇ ਵਿੱਚ ਤੁਸੀਂ ਇਸ ਤਰ੍ਹਾਂ ਦਾ ਦੇਖਦੇ ਹੋ, ਇੱਕ ਮਿੰਟ ਜੀ, ਮੰਨ ਲਓ ਇੰਡੀਕੇਟਰ ਦੇ ਵਿੱਚ ਹੁਣ ਇਸ ਤਰ੍ਹਾਂ ਮਾਰਕੀਟ ਚੱਲ ਰਹੀ ਆ ਅਪ ਜਾਂ ਡਾਊਨ, ਇੱਥੇ ਆਪਣੇ ਕੀ ਦੇਖਣਾ ਹੁੰਦਾ ਤੇ ਥੋੜ੍ਹਾ ਜਿਹਾ ਚਾਰਟ ਨੂੰ ਬੈਕ ਕਰਕੇ ਦਿਖਾਉਣੇ ਤੁਹਾਨੂੰ। ਤੇ ਜਿੱਥੇ ਇਸ ਤਰ੍ਹਾਂ ਦੀ ਬਣ ਜਾਂਦੀ ਆ ਪਾਈਪ ਜੀ, ਇੱਕ ਪਾਈਪ ਜੀ ਦੀ ਆਕਾਰ ਦੀ ਤੁਹਾਨੂੰ ਮੈਂ ਦੱਸ, ਜਿਵੇਂ ਹੁਣ ਜਮਾਂ ਪੰਜਾਬੀ ਦੇ ਵਿੱਚ ਦੱਸ ਰਿਹਾ ਹੈਗਾ ਵੀ ਜਦੋਂ ਤੁਹਾਨੂੰ ਇੱਥੇ ਪਾਈਪ ਜੀ ਦਿਖ ਗਈ, ਇੱਕ ਮਤਲਬ ਲੰਮੀ ਪਾਈਪ ਜੀ ਬਣ ਗਈ, ਇਹਦੇ ਵਿੱਚ ਨਾ ਹੀ ਮਾਰਕ ਉੱਪਰ ਨੂੰ ਲਾਈਨ ਜਾ ਰਹੀ ਹੈ ਤੇ ਨਾ ਨੀਚੇ ਨੂੰ ਜਾ ਰਹੀ ਆ, ਇੱਕ ਇਸ ਤਰ੍ਹਾਂ ਦੀ ਇਹ ਪਾਈਪ ਜੀ ਬਣ ਜਾਏਗੀ। ਜਦੋਂ ਵੀ ਮਾਰਕੀਟ ਦੇ ਵਿੱਚ ਬੋਲਿੰਜਰ ਬੈਂਡ ਤੁਸੀਂ ਨੇ ਲਗਾਇਆ ਹੋਇਆ, ਇਸ ਤਰ੍ਹਾਂ ਦੀ ਪਾਈਪ ਜੀ, ਆਪਾਂ ਉਹਦੇ ਵਿੱਚ ਟ੍ਰੇਡ ਬਿਲਕੁਲ ਵੀ ਨਹੀਂ ਕਰਨੀ ਜੀ।
ਸੋ ਜਿੰਨੇ ਵੀ ਭਰਾ ਵੀਡੀਓ ਦੇਖਦੇ ਹੁੰਦੇ ਨੇ ਇੰਡੀਕੇਟਰਾਂ ਦੀਆਂ ਹਨਾ, ਆਪਣੀਆਂ ਕਾਪੀ ਤੇ ਪੈਨ ਕੋਲ ਲੈ ਕੇ ਬੈਠਿਆ ਕਰੋ ਜੀ। ਇਹ ਚੀਜ਼ਾਂ ਨੋਟ ਕਰਨ ਵਾਲੀਆਂ ਨੇ ਵੀ ਜਿਹੜੀਆਂ ਜਦੋਂ ਆਪਣੀਆਂ ਇੱਕ ਪਾਈਪ ਪਾਈਪ ਦੀ ਤਰ੍ਹਾਂ ਕਹਿ ਸਕਦੇ ਆਪਾਂ, ਜੇਕਰ ਪੰਜਾਬੀ ਦੇ ਵਿੱਚ ਦੱਸਾਂ ਨਾ, ਜੇ ਇਹਨੂੰ ਹੋਰ ਲਫ਼ਜ਼ਾਂ ਦੇ ਵਿੱਚ ਦੱਸਾਂਗੇ ਕਾਫੀ ਵੀਰਾਂ ਨੂੰ ਸਮਝ ਨਹੀਂ ਆਉਣਾ। ਦੇਖੋ, ਆਪਣੀ ਲੈਂਗੁਏਜ ਦੇ ਨਾਲ ਇਹਦਾ ਮਾਰਕੀਟ ਦਾ ਕੋਈ ਚੱਕਰ ਨਹੀਂ ਹੈਗਾ ਜੀ, ਸਿਰਫ ਆਪਾਂ ਨੇ ਤੁਹਾਨੂੰ ਸਮਝਾਉਣ ਦੇ ਲਈ ਤੁਸੀਂ ਕਿਵੇਂ ਆਸਾਨ ਤਰੀਕੇ ਦੇ ਨਾਲ ਸਮਝ ਸਕਦੇ ਹੋ ਨਾ, ਉਸ ਲੈਵਲ ਦੀ ਹੀ ਗੱਲਬਾਤ ਕਰ ਦਿਆਂਗੇ। ਕੋਈ ਹੋਰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਵੀ ਮਾਰਕੀਟ ਨੂੰ ਜਾਂ ਕੈਂਡਲ ਨੂੰ। ਤੁਸੀਂ ਤੁਹਾਡੇ ਦਿਮਾਗ ਦੇ ਵਿੱਚ ਪੈਣੀ ਚਾਹੀਦੀ ਹੈ ਚੀਜ਼, ਜਿਹਦੇ ਨਾਲ ਆਪਾਂ ਅੱਗੇ ਜਾ ਕੇ ਵਰਤ ਕੇ ਪੈਸਾ ਕਮਾ ਸਕੀਏ। ਜਿਵੇਂ ਹੀ ਮਾਰਕੀਟ ਦੇ ਵਿੱਚ ਬਲੈਂਜਰ ਬੈਂਡ ਦੇ ਵਿੱਚ ਇਸ ਤਰ੍ਹਾਂ ਦੀ ਪਾਈਪ ਬਣ ਜਾਏਗੀ, ਆਪਾਂ ਨੇ ਟ੍ਰੇਡ ਨਹੀਂ ਕਰਨੀ ਜੀ। ਸਾਰੇ ਹੀ ਭਰਾ ਨੋਟ ਕਰ ਲੈਣ, ਆਪਾਂ ਨੇ ਟ੍ਰੇਡ ਫਿਰ ਨਹੀਂ ਕਰਨੀ ਜੇਕਰ ਇਸ ਤਰ੍ਹਾਂ ਦੀ ਪਾਈਪ ਬਣ ਜਾਏਗੀ। ਹੁਣ ਟ੍ਰੇਡ ਕਰਨੀ ਕਦੋਂ ਆ? ਜਿਵੇਂ ਹੀ ਇੱਥੇ ਆ ਕੇ ਤੁਸੀਂ ਦੇਖ ਸਕਦੇ ਹੋ ਆਪਣੀ ਮੂਵਿੰਗ ਐਵਰੇਜ ਦੇ ਨੀਚੇ ਕਲੋਜ਼ ਹੋ ਚੁੱਕੀ ਹੈਗੀ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਹੋਇਆ ਵੀ ਮੂਵਿੰਗ ਐਵਰੇਜ ਦੇ ਨੀਚੇ ਕਲੋਜ਼ ਹੋਣ ਤੋਂ ਬਾਅਦ ਇੱਥੇ ਆਪਾਂ ਐਂਟਰੀ ਬਣਾ ਸਕਦੇ ਹਾਂ। ਇੱਥੇ ਤੁਸੀਂ ਨੇ ਕੀ ਦੇਖਣਾ, ਜਦੋਂ ਐਂਟਰੀ ਬਣਾਉਣੀ ਹੈਗੀ, ਜਦੋਂ ਵੀ ਐਂਟਰੀ ਬਣਾਉਣੀ ਆਪਣੇ ਇਸ ਤਰ੍ਹਾਂ ਦੀ ਉੱਪਰ ਨੂੰ ਲਾਈਨ ਤੇ ਇਸ ਤਰ੍ਹਾਂ ਦੀ ਨੀਚੇ ਨੂੰ ਲਾਈਨ, ਭਾਵ ਇਹਦਾ ਬਲੈਂਜਰ ਬੈਂਡ ਦਾ ਮੂੰਹ ਆ ਜਿਹੜਾ ਉਹ ਖੁੱਲਣਾ ਚਾਹੀਦਾ, ਉੱਪਰ ਨੂੰ ਵੀ ਖੁੱਲੇ ਤੇ ਨੀਚੇ ਨੂੰ ਵੀ ਖੁੱਲੇ। ਜੇਕਰ ਇਹ ਨਹੀਂ ਖੁੱਲ ਰਿਹਾ, ਦੇਖੋ ਮੂੰਹ ਦਾ ਮਤਲਬ ਕੀ ਆ, ਜਿਵੇਂ ਹੁਣ ਇੱਥੋਂ ਆ ਪਾਈਪ ਬਣੀ ਹੋਈ ਸੀ, ਇੱਥੇ ਦਾ ਮੂੰਹ ਖੁੱਲ ਚੁੱਕਿਆ ਉੱਪਰ ਨੂੰ ਵੀ ਤੇ ਥੱਲੇ ਨੂੰ ਵੀ, ਠੀਕ ਹੈ ਜੀ। ਇਸ ਤਰ੍ਹਾਂ ਦੀ ਗੱਲ ਕਰ ਰਹੇ ਹਾਂ ਆਪਾਂ, ਸਮਝਣ ਦੇ ਵਿੱਚ ਥੋੜੀ ਘਣੀ ਦਿੱਕਤ ਆ ਰਹੀ ਹੈ ਤਾਂ ਕੋਈ ਗੱਲ ਨਹੀਂ ਜੀ, ਵੀਡੀਓ ਨੂੰ ਦੁਬਾਰਾ ਦੇਖੋਗੇ ਸਮਝ ਆ ਜਾਏਗੀ। ਬਲੈਂਜਰ ਬੈਂਡ ਦਾ ਮੂੰਹ ਖੁੱਲਣਾ ਚਾਹੀਦਾ ਤੇ ਨਾਲ ਦੀ ਨਾਲ ਆਪਾਂ ਨੂੰ ਕਨਫਰਮੇਸ਼ਨ ਹੋਣੀ ਚਾਹੀਦੀ ਆਪਣੀ ਮੂਵਿੰਗ ਐਵਰੇਜ ਦੇ ਥੱਲੇ ਆ। ਜੇਕਰ ਇਹ ਤੋਂ ਥੱਲੇ ਟੱਚ ਹੁੰਦੀ ਆ, ਮੂੰਹ ਖੁੱਲ ਕੇ ਵੀ ਮਾਰਕੀਟ ਨੀਚੇ ਨੂੰ ਆ ਰਹੀ ਆ, ਤਾਂ ਆਪਾਂ ਨੂੰ ਆਲਮੋਸਟ ਚਾਲੀ ਪੰਜਾਹ ਪੁਆਇੰਟ ਆਰਾਮ ਨਾਲ ਮਿਲ ਜਾਣਗੇ ਡਾਊਨ ਸਾਈਡ ਵੱਲ ਐਂਟਰੀ ਬਣਾ ਕੇ ਜੀ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਕਦੋਂ ਤੱਕ ਮਾਰਕੀਟ ਦੇ ਵਿੱਚ ਪ੍ਰੋਫਿਟ ਬੁੱਕ ਕਰਨਾ, ਤੁਸੀਂ ਹੁਣ ਦੇਖ ਸਕਦੇ ਹੋ ਇੱਥੋਂ ਸੰਤਾਲੀ ਹਜ਼ਾਰ ਨੌ ਸੌ ਤੇ ਆ ਮਾਰਕੀਟ, ਤੇ ਇੱਥੇ ਤੱਕ ਆਪਣੇ ਪ੍ਰੋਫਿਟ ਬੁੱਕ ਕਰਨ ਲਈ ਸੰਤਾਲੀ ਛਿਆਲੀ ਹਜ਼ਾਰ ਨੌ ਸੌ ਤੇ ਆ ਗਈ। ਇੱਕ ਹਜ਼ਾਰ ਪੁਆਇੰਟ ਦੀ ਮੂਵਮੈਂਟ ਆਪਾਂ ਨੂੰ ਇੱਥੇ ਮਿਲ ਚੁੱਕੀ ਹੈ ਜੀ। ਇੱਕ ਹਜ਼ਾਰ ਪੁਆਇੰਟ ਦੀ ਮੂਵਮੈਂਟ ਆਪਾਂ ਨੂੰ ਬਲੈਂਜਰ ਬੈਂਡ ਦੇ ਆਧਾਰ ਤੇ ਮਿਲ ਚੁੱਕੀ ਹੈ, ਜਿਹਦੇ ਨਾਲ ਇੱਕ ਹਜ਼ਾਰ ਪੁਆਇੰਟ ਦੇ ਵਿੱਚ ਤੁਸੀਂ ਪੰਜ ਛੇ ਗੁਣਾ ਪੈਸਾ ਆਪਣਾ ਦੇਖਿਆ ਹੋਣਾ ਨਾਰਮਲ ਹੁੰਦਾਗਾ ਜਿਹੜੇ ਭਰਾ ਟ੍ਰੇਡ ਕਰ ਰਹੇ ਨੇ ਪਹਿਲਾਂ ਤੋਂ। ਤੇ ਹੁਣ ਆਪਾਂ ਨੇ ਨਿਕਲਣਾ ਕਦੋਂ ਸੀ ਮਾਰਕੀਟ ਦੇ ਵਿੱਚ? ਜਦੋਂ ਹੀ ਆਪਾਂ ਨੂੰ ਆਪੋਜ਼ਿਟ ਕੈਂਡਲ ਕੋਈ ਮਿਲਦੀ ਹੈਗੀ, ਆਪਾਂ ਮਾਰਕੀਟ ਦੇ ਵਿੱਚੋਂ ਨਿਕਲ ਜਾਣਾ ਹੁੰਦਾਗਾ। ਤੇ ਹੁਣ ਇਸੇ ਤਰ੍ਹਾਂ ਜਿਵੇਂ ਡਾਊਨ ਸਾਈਡ, ਡਾਊਨ ਸਾਈਡ ਦਾ ਮਤਲਬ ਤੁਹਾਨੂੰ ਇੱਕ ਵਾਰ ਕਾਹਲੀ ਕਾਹਲੀ ਦੇ ਵਿੱਚ ਫਿਰ ਦੱਸ ਦਈਏ ਵੀ ਜਦੋਂ ਮੂੰਹ ਓਪਨ ਹੋਏਗਾ, ਬਲੈਂਜਰ ਬੈਂਡ ਦਾ ਮੂੰਹ ਖੁੱਲੇਗਾ ਉੱਪਰਲੀ ਸਾਈਡ ਵੀ ਤੇ ਥੱਲੇ ਵਾਲੀ ਸਾਈਡ ਵੀ, ਆਪਾਂ ਨੇ ਉਦੋਂ ਟ੍ਰੇਡ ਬਣਾਉਣੀ ਹੁੰਦੀ ਹੈ, ਕੱਲੀ ਇੱਥੋਂ ਮੂਵਿੰਗ ਐਵਰੇਜ ਦੇ ਸਿਰ ਤੇ ਨਹੀਂ ਟ੍ਰੇਡ ਬਣਾਵਾਂਗੇ, ਠੀਕ ਹੈ ਜੀ। ਤੇ ਨੰਬਰ ਦੋ ਤੇ ਜਦੋਂ ਉੱਪਰ ਨੂੰ, ਹੁਣ ਤੁਸੀਂ ਦੇਖ ਰਹੇ ਹੋ ਇੱਥੇ ਉੱਪਰ ਵਾਲੀ ਸਾਈਡ, ਹੁਣ ਕਾਫੀ ਵੀਰ ਕਹਿਣਗੇ ਵੀ ਇੱਥੇ ਵੀ ਮੂੰਹ ਓਪਨ ਹੋ ਰਿਹਾ ਸੀ ਨਾ, ਜ਼ਰੂਰ ਹੋ ਰਿਹਾ ਸੀ ਵੀਰੇ। ਇੱਥੇ ਵੀ ਆਪਾਂ ਟ੍ਰੇਡ ਬਣਾ ਕੇ ਦੇਖੋ, ਸਾਢੇ ਚਾਰ ਸੌ ਤੇ ਆ ਮਾਰਕੀਟ ਤੇ ਇੱਥੇ ਤੱਕ ਸਾਢੇ ਛੇ ਸੌ ਤੱਕ ਦੋ ਸੌ ਪੁਆਇੰਟ ਆਪਾਂ ਉਰੇ ਵੀ ਕੈਪਚਰ ਕਰ ਸਕਦੇ ਸੀ, ਠੀਕ ਹੈ ਜੀ। ਤੇ ਮਾਰਕੀਟ ਦੇ ਵਿੱਚ ਰਹਿਣਾ ਕਦੋਂ ਤੱਕ ਆ? ਜਦੋਂ ਤੱਕ ਕੋਈ ਓਪੋਜਿਟ ਕੈਂਡਲ ਆਪਾਂ ਨੂੰ ਨਹੀਂ ਬਣਦੀ।
ਇਸ ਹਿਸਾਬ ਨਾਲ ਤੁਸੀਂ ਮਾਰਕੀਟ ਦੇ ਵਿੱਚੋਂ ਵਧੀਆ ਪੈਸਾ ਕਮਾ ਸਕਦੇ ਹੋ ਜੀ। ਹੁਣ ਇੱਥੇ ਦੇਖ ਸਕਦੇ ਹੋ, ਇੱਥੇ ਮਾਰਕੀਟ ਡਾਊਨ ਸਾਈਡ ਜਾ ਰਹੀ ਸੀ, ਪਰ ਬਲੈਂਜਰ ਬੈਂਡ ਦਾ ਮੂੰਹ ਓਪਨ ਨਹੀਂ ਹੋਇਆ। ਦੇਖੋ ਇੱਥੇ ਕੀ ਹੋਇਆ, ਹੁਣ ਸਮਝਣ ਵਾਲੀ ਗੱਲ ਉਰੇ ਆ ਜੀ। ਉਰੇ ਆਪਣੀ ਮੂਵਿੰਗ ਐਵਰੇਜ ਦੇ ਨੀਚੇ ਕਲੋਜ਼ਿੰਗ ਕੈਂਡਲ ਨੇ ਦੇ ਦਿੱਤੀ ਆ, ਪਰ ਬਲੈਂਜਰ ਬੈਂਡ ਦਾ ਮੂੰਹ ਓਪਨ ਨਹੀਂ ਹੋਇਆ, ਥੱਲੇ ਨੂੰ ਨਹੀਂ ਖੁੱਲਿਆ। ਇਹ ਚੀਜ਼ ਨੋਟ ਕਰਨ ਵਾਲੀ ਹੈ ਜੀ। ਬਲੈਂਜਰ ਬੈਂਡ ਦਾ ਜਿੰਨਾ ਚਿਰ ਮੂੰਹ ਨੀਚੇ ਨੂੰ ਨਹੀਂ ਖੁੱਲੇਗਾ, ਆਪਾਂ ਟ੍ਰੇਡ ਨਹੀਂ ਕਰਨੀ। ਇੱਥੇ ਦੇਖੋ, ਆਪਾਂ ਟ੍ਰੇਡ ਤੋਂ ਬਚ ਚੁੱਕੇ ਹਾਂ, ਆਪਾਂ ਟਰੈਪ ਤੋਂ ਬਚ ਚੁੱਕੇ ਆਂਗੇ। ਕਹਿਣ ਦਾ ਭਾਵ ਤੁਸੀਂ ਡਾਊਨ ਸਾਈਡ ਟ੍ਰੇਡ ਬਣਾਉਂਦੇ ਤਾਂ ਤੁਹਾਡਾ ਨਾਲ ਦੀ ਨਾਲ ਹੀ ਲਾਸ ਹੋਣਾ ਸ਼ੁਰੂ ਹੋ ਜਾਣਾ ਸੀ। ਸੋ ਆਪਾਂ ਇਸ ਦੀ ਵਰਤੋਂ ਕਰਕੇ ਇੱਥੇ ਡਾਊਨ ਸਾਈਡ ਜਿੰਨਾ ਚਿਰ ਇਹਦਾ ਮੂੰਹ ਓਪਨ ਨਹੀਂ ਹੁੰਦਾ, ਆਪਾਂ ਉਸ ਕੈਂਡਲ ਤੋਂ ਲਾਸ ਹੋਣ ਵਾਲੇ ਤੋਂ ਬਚ ਚੁੱਕੇ ਹਾਂ। ਤੇ ਹੁਣ ਨਾਲ ਦੀ ਨਾਲ ਇੱਥੋਂ ਕੈਂਡਲ ਜਾ ਕੇ ਉੱਪਰ ਆਪਣੀ ਮੂਵਿੰਗ ਐਵਰੇਜ ਦੇ ਉੱਪਰ ਵੀ ਬੰਦ ਹੋ ਚੁੱਕੀ ਆ, ਤੇ ਇੱਥੇ ਜਾ ਕੇ ਬਲੈਂਜਰ ਬੈਂਡ ਦਾ ਮੂੰਹ ਵੀ ਓਪਨ ਹੋ ਚੁੱਕਿਆ। ਮੂੰਹ ਓਪਨ ਹੋਣ ਵੀ ਤਾਹਾਂ ਨੂੰ ਵੀ ਖੁੱਲ ਚੁੱਕਿਆ ਤੇ ਥੱਲੇ ਨੂੰ ਵੀ ਖੁੱਲ ਚੁੱਕਿਆ। ਇੱਥੇ ਆਪਾਂ ਟ੍ਰੇਡ ਬਣਾ ਸਕਦੇ ਸੀ, ਤੁਸੀਂ ਦੇਖ ਸਕਦੇ ਹੋਗੇ ਕਿੰਨੇ ਤੇ ਬਣਾ ਸਕਦੇ ਸੀ, ਸਾਢੇ ਛੇ ਸੌ, ਸੰਤਾਲੀ ਹਜ਼ਾਰ ਸਾਢੇ ਛੇ ਸੌ ਤੇ ਆਪਾਂ ਟ੍ਰੇਡ ਬਣਾ ਸਕਦੇ ਸੀ। ਮਾਰਕੀਟ ਕਿੱਥੇ ਤੱਕ ਗਈ? ਸੰਤਾਲੀ ਹਜ਼ਾਰ ਸਾਢੇ ਨੌ ਸੌ ਦੇ ਲਗਭਗ ਮਾਰਕੀਟ ਗਈ। ਦੇਖੋ ਤਿੰਨ ਚਾਰ ਸੌ ਪੁਆਇੰਟ ਆਰਾਮ ਨਾਲ ਆਪਾਂ ਨੂੰ ਇਹਦੇ ਵਿੱਚ ਮਿਲ ਜਾਂਦੇ ਨੇ। ਜੇਕਰ ਤੁਸੀਂ ਬਲੈਂਜਰ ਬੈਂਡ ਦੇ ਮਦਦ ਨਾਲ ਵੱਡਾ ਪ੍ਰੋਫਿਟ ਕਮਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਬਲੈਂਜਰ ਬੈਂਡ ਦੀ ਮਦਦ ਨਾਲ ਹੀ ਵੱਡਾ ਪ੍ਰੋਫਿਟ ਮਿਲੂਗਾ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਦੋ ਦੋ ਤਿੰਨ ਤਿੰਨ ਸੌ ਦੇ ਪੁਆਇੰਟ ਬੈਂਕ ਨਿਫਟੀ ਦੇ ਵਿੱਚ ਮਿਲ ਜਾਂਦੇ ਨੇ। ਹੁਣ ਤੁਸੀਂ ਇਹਨੂੰ ਕਿਸੇ ਵੀ ਸਟਾਕ ਤੇ ਵੀ ਲਾ ਕੇ ਦੇਖ ਸਕਦੇ ਹੋ। ਜਿਵੇਂ ਹੁਣ ਕਾਫੀ ਵੀਰ ਬੈਂਕ ਨੇ ਇਹ ਆਪਣੇ ਬੈਂਕ ਨਿਫਟੀ ਤੇ ਲਾਇਆ ਹੋਇਆ ਸੀ, ਨਿਫਟੀ ਤੇ ਵੀ ਦੇਖ ਸਕਦੇ ਹੋ ਇਹਨੂੰ ਤੁਸੀਂ। ਨਿਫਟੀ ਤੇ ਵੀ ਸੇਮ ਹੀ ਹੁੰਦਾ ਜੀ। ਜਿਵੇਂ ਹੀ ਦੇਖੋ ਨਿਫਟੀ ਦੇ ਵਿੱਚ ਦੇਖ ਸਕਦੇ ਤੁਸੀਂ ਸੇਮ ਪੈਟਰਨ ਬਣਿਆ ਹੋਇਆ ਜੀ, ਇਹਦੇ ਵਿੱਚ ਵੀ ਲਗਭਗ ਹਜ਼ਾਰ ਦੀ ਮੂਵਮੈਂਟ ਆਪਾਂ ਨੂੰ ਮਿਲੀ ਹੈਗੀ। ਤੇ ਟ੍ਰੇਡ ਇਹਦੇ ਵਿੱਚ ਵੀ ਕਿਸੇ ਵੀ ਸਟਾਕ ਤੇ ਤੁਸੀਂ ਇਹਨੂੰ ਲਾਵੋ ਤਾਂ ਤੁਸੀਂ ਨੇ ਜਦੋਂ ਵੀ ਮਾਰਕੀਟ ਦੇਖੋ ਇਸ ਤਰ੍ਹਾਂ ਪਾਈਪ ਜਿਹਦੇ ਵਿੱਚ ਹੋਏਗੀ, ਆਪਾਂ ਨੇ ਟ੍ਰੇਡ ਨਹੀਂ ਕਰਨੀ। ਜਦੋਂ ਹੀ ਮੂੰਹ ਕਿਤੇ ਖੁੱਲੇਗਾ ਉੱਪਰ ਜਾਂ ਨੀਚੇ, ਆਪਾਂ ਨੇ ਫੇਰ ਹੀ ਟ੍ਰੇਡ ਕਰਨੀ ਆ। ਹੁਣ ਤੁਸੀਂ ਇਸ ਨੂੰ ਸਟਾਕ ਤੇ ਲਾ ਕੇ ਦੇਖ ਸਕਦੇ ਹੋ ਜੀ। ਆਪਾਂ ਏਸ਼ੀਅਨ ਪੇਂਟ ਦਾ ਸਟਾਕ ਲਾ ਲੈਂਦੇ ਆਂਗੇ। ਦੇਖੋ ਇੱਥੇ ਕੀ ਹੋਇਆ ਜੀ, ਤੁਸੀਂ ਏਸ਼ੀਅਨ ਪੇਂਟ ਦਾ ਸਟਾਕ ਦੇ ਵਿੱਚ ਆਪਣੀ ਮੂਵਿੰਗ ਐਵਰੇਜ ਤੋਂ ਤਾਂ ਇੱਥੇ ਹੀ ਨੀਚੇ ਆਪਾਂ ਨੂੰ ਕੈਂਡਲਾਂ ਮਿਲ ਚੁੱਕੀਆਂ ਸੀ, ਪਰ ਬਲੈਂਜਰ ਬੈਂਡ ਦਾ ਮੂੰਹ ਨਹੀਂ ਓਪਨ ਹੋਇਆ, ਆਪਾਂ ਨੇ ਨਹੀਂ ਟ੍ਰੇਡ ਕਰੀ। ਇੱਥੇ ਆ ਕੇ ਟ੍ਰੇਡ ਜ਼ਰੂਰ ਆਪਣੀ ਬਣਦੀ ਸੀ। ਜਦੋਂ ਹੀ ਬਲੈਂਜਰ ਬੈਂਡ ਦਾ ਮੂੰਹ ਓਪਨ ਹੋਇਆ, ਆਪਾਂ ਇੱਥੇ ਟ੍ਰੇਡ ਕਰ ਸਕਦੇ ਸੀ। ਇੱਥੇ ਇਹਨੇ ਕੀ ਕਰਿਆ, ਆਪਣਾ ਸਟਾਪ ਲਾਸ ਹਿੱਟ। ਜਿਹੜੇ ਭਰਾ ਮੰਨ ਲਓ ਇੱਥੇ ਟ੍ਰੇਡ ਬਣਾ ਕੇ ਲਾਲ ਕੈਂਡਲ ਤੇ, ਲਾਲ ਕੈਂਡਲ ਤੇ ਟ੍ਰੇਡ ਬਣਾਈ ਹੋਈ ਜਿਨ੍ਹਾਂ ਨੇ ਵੀ ਭਰਾਵਾਂ ਨੇ, ਤਾਂ ਉੱਪਰ ਸਾਈਡ ਆਪਾਂ ਮੂਵਿੰਗ ਐਵਰੇਜ ਤੋਂ ਹਾਈ ਤੇ ਜਾਂ ਫਿਰ ਕੈਂਡਲ ਦੇ ਹਾਈ ਤੇ ਸਟਾਪ ਲਾਸ ਲਾਉਣੇ ਹੁੰਦੇ ਆ। ਇੱਥੇ ਆਪਣਾ ਇਹਨੇ ਦੋ ਤਿੰਨ ਕੈਂਡਲਾਂ ਬਾਅਦ ਸਟਾਪ ਲਾਸ ਹਿੱਟ ਕਰਵਾ ਦਿੱਤਾ ਜੀ, ਜਿਹਦੇ ਵਿੱਚ ਆਪਾਂ ਕਹਿੰਦੇ ਹੁੰਦੇ ਆ ਵੀ ਆਪਣੇ ਲਾਸ ਵੀ ਲਿਮਟਿਡ ਹੁੰਦੇ ਨੇ। ਦੇਖੋ ਸਟਾਪ ਲਾਸ ਹਿੱਟ ਕਰਵਾ ਕੇ ਦੁਬਾਰਾ ਫੇਰ ਮਾਰਕੀਟ ਨੀਚੇ ਗਿਰ ਚੁੱਕੀ ਆ। ਇਸ ਤਰ੍ਹਾਂ ਹੁੰਦਾ ਜੀ, ਜਿਹੜੀਆਂ ਆਪਾਂ ਗੱਲਾਂ ਕਰਦੇ ਹੁੰਦੇ ਆ ਵੀ ਜੇਕਰ ਦਸ ਟ੍ਰੇਡ ਕਰ ਰਹੇ ਹਾਂ ਤਾਂ ਦੋ ਜਾਂ ਤਿੰਨ ਦੇ ਵਿੱਚ ਆਪਣਾ ਲਾਸ ਵੀ ਹੁੰਦਾਗਾ, ਉਹ ਇਹੀ ਕਾਰਨ ਹੁੰਦੇ ਨੇ ਵੀ ਮਾਰਕੀਟ ਦੇ ਵਿੱਚ ਆਪਣੇ ਸਟਾਪ ਲਾਸ ਵੀ ਜ਼ਰੂਰੀ ਨੇ ਜੀ, ਆਪਾਂ ਨੂੰ ਲਾਸ ਵੀ ਜ਼ਰੂਰ ਹੁੰਦਾਗਾ। ਠੀਕ ਹੈ ਜੀ। ਇਹ ਚੀਜ਼ ਇਕੱਲੇ ਜਿਹੜੇ ਨਵੇਂ ਪਰਸਨ ਨੇ ਇਹ ਚੀਜ਼ ਸੋਚ ਕੇ ਨਾ ਆਉਣ ਵੀ ਮਾਰਕੀਟ ਦੇ ਵਿੱਚ ਸਾਨੂੰ ਤਾਂ ਪੈਸਾ ਬਹੁਤ ਜ਼ਿਆਦਾ ਕਮਾਉਣਾ ਹਨਾ, ਨਾਲ ਨਾਲ ਇਹ ਚੀਜ਼ਾਂ ਦਾ ਵੀ ਧਿਆਨ ਰੱਖਣ ਜੀ। ਦੇਖੋ ਮੈਨੂੰ ਵੀ ਕਾਫੀ ਵੀਰ ਸਵਾਲ ਕਹਿ ਦਿੰਦੇ ਨੇ ਕਮੈਂਟਾਂ ਦੇ ਵਿੱਚ ਵੀ ਵੀਰੇ ਨਾ ਇਕੱਲਾ ਲਓ ਪ੍ਰੋਫਿਟ ਨਾ ਦੱਸਿਆ ਕਰੋ। ਪ੍ਰੋਫਿਟ ਆਪਾਂ ਨਹੀਂ ਦੱਸਦੇ ਜੀ ਹਰੇਕ ਬੰਦੇ ਨੂੰ, ਪਰ ਆਪਣਾ ਇਹ ਚੀਜ਼ਾਂ ਲਾਸ ਪ੍ਰੋਫਿਟ ਨਾਲ ਨਾਲ ਚੱਲਦੀਆਂ ਨੇ, ਜਿਹੜੀਆਂ ਚੀਜ਼ਾਂ ਮਾਰਕੀਟ ਦੇ ਵਿੱਚ ਹੁੰਦੀਆਂ ਨੇ ਜ਼ਰੂਰ ਦੱਸਦੇ ਹਾਂ ਜੀ।
ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਜੀ, ਮਾਰਕੀਟ ਦੇ ਵਿੱਚ ਜੇਕਰ ਤੁਸੀਂ ਇੱਥੇ ਬੋਲਿੰਜਰ ਬੈਂਡ ਦਾ ਮੂੰਹ ਓਪਨ ਹੋਇਆ ਸੀ, ਟ੍ਰੇਡ ਬਣਾਈ ਹੁੰਦੀ, ਤਾਂ ਇੱਥੇ ਵੀ ਸਟਾਪ ਲਾਸ ਤੁਹਾਡਾ ਹਿੱਟ ਹੋ ਗਿਆ। ਹਿੱਟ ਚਲੋ ਅੱਗੇ ਜਾ ਕੇ ਹੋਇਆ, ਪਰ ਤੁਸੀਂ ਇਹ ਚੀਜ਼ਾਂ ਜਦੋਂ ਮਾਰਕੀਟ ਦੇ ਵਿੱਚ ਖੁਦ ਵਿਚਰੋਗੇ ਜੀ, ਕਰੋਗੇ, ਤਾਂ ਹੀ ਤੁਹਾਨੂੰ ਪਤਾ ਲੱਗਣਗੀਆਂ। ਇਹ ਇੰਡੀਕੇਟਰ ਆ ਜਿਹੜਾ ਬਹੁਤ ਹੀ ਵਧੀਆ ਇੰਡੀਕੇਟਰ ਆ ਜੀ, ਇਹਦੀ ਮਦਦ ਨਾਲ ਬਹੁਤ ਵਧੀਆ ਪੈਸਾ ਆਪਾਂ ਕਮਾ ਸਕਦੇ ਹਾਂ ਮਾਰਕੀਟ ਦੇ ਵਿੱਚੋਂ। ਸੋ ਅੱਜ ਵਾਲੇ ਸ਼ਾਮ ਨੂੰ ਸੱਤ ਵਜੇ ਲਾਈਵ ਦੇ ਵਿੱਚ ਜ਼ਰੂਰ ਜੁੜਿਓ ਜੀ, ਕਿਉਂਕਿ ਕਾਫੀ ਗੱਲਾਂ ਆਪਾਂ ਨੇ ਉਹਦੇ ਵਿੱਚ ਕਰਨੀਆਂ ਨੇ। ਕੱਲ੍ਹ ਵੀ ਆਪਾਂ ਲਾਈਵ ਨਹੀਂ ਹੋ ਪਾਏ, ਤੇ ਅੱਜ ਵਾਲੇ ਸ਼ਾਮ ਦੇ ਲਾਈਵ ਵਿੱਚ ਜ਼ਰੂਰ ਜੁੜਿਓ, ਉਹਦੇ ਵਿੱਚ ਆਪਾਂ ਤੁਹਾਡੇ ਨਾਲ ਕਾਫੀ ਕੁਝ ਡਿਸਕਸ ਕਰਨਾਗਾ। ਤੇ ਕੱਲ੍ਹ ਨੂੰ ਆਪਾਂ ਹੋ ਸਕਦਾ ਵੀ ਜ਼ੂਮ ਤੇ ਤੁਹਾਨੂੰ ਲਾਈਵ ਆਈਏ ਸੰਡੇ ਵਾਲੇ ਦਿਨ, ਤੇ ਉਹਦੇ ਵਿੱਚ ਕੀ ਹੋਊਗਾ, ਤੁਸੀਂ ਜ਼ੂਮ ਦੇ ਵਿੱਚ ਲਾਈਵ ਆ ਕੇ ਤੁਹਾ ਬੋਲ ਕੇ ਤੁਸੀਂ ਸਵਾਲ ਜਵਾਬ ਕਰ ਸਕਦੇ ਹੋ, ਜਿਹਦੇ ਨਾਲ ਆਪਾਂ ਨੂੰ ਹਨਾ ਸਾਰੀ ਗੱਲਬਾਤ ਦੀ ਆਪਣੀ ਚਰਚਾ ਹੋਊਗੀ। ਕਮੈਂਟਾਂ ਦੇ ਵਿੱਚ ਕਈ ਵਾਰ ਸਮਝ ਨਹੀਂ ਆਉਂਦਾ ਤੇ ਕਈ ਵਾਰ ਕਿਸੇ ਵੀ ਵੀਰ ਦਾ ਕਮੈਂਟ ਨਹੀਂ ਪੜ੍ਹਿਆ ਜਾਂਦਾ, ਸੋ ਗੁੱਸਾ ਨਾ ਕਰਿਆ ਕਰੋ ਜੀ। ਆਪਾਂ ਅੱਜ ਵਾਲੇ ਸ਼ਾਮ ਦੇ ਵਿੱਚ ਕਲੀਅਰ ਕਰਾਂਗੇ ਵੀ ਹੋ ਸਕਦਾ ਆਪਾਂ ਐਤਵਾਰ ਨੂੰ ਜ਼ੂਮ ਮੀਟਿੰਗ ਦੇ ਵਿੱਚ ਲਾਈਵ ਆਈਏ, ਜਿਹਦੇ ਨਾਲ ਸਾਰੇ ਹੀ ਭਰਾ ਇੱਕ ਦੂਜੇ ਦੇ ਬੋਲ ਕੇ ਕਨਫਿਊਜ਼ਨ ਦੂਰ ਕਰ ਸਕਣ, ਕਿਉਂਕਿ ਕਾਲ ਅਟੈਂਡ ਨਹੀਂ ਹੋ ਪਾ ਰਹੀ ਜੀ, ਬਹੁਤ ਹੈ ਨਾ ਫੋਨ ਕਾਲ ਆਉਂਦੇ ਨੇ ਤੇ ਅਟੈਂਡ ਨਹੀਂ ਹੋ ਪਾ ਰਹੇ। ਸੋ ਇਸੇ ਲਈ ਆਪਾਂ ਸਾਰੇ ਹੀ ਪਰਸਨਾਂ ਨੂੰ ਇੱਕ ਘੰਟਾ ਲਾ ਕੇ ਇਕੱਠੇ ਸਾਰਿਆਂ ਦੇ ਸਵਾਲ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ ਜੀ। ਧੰਨਵਾਦ ਜੀ ਅੱਜ ਦੀ ਵੀਡੀਓ ਦੇਖਣ ਲਈ। ਵੀਡੀਓ ਜੇਕਰ ਆਪਣੀਆਂ ਵਧੀਆ ਲੱਗਦੀਆਂ ਨੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਜੀ।